ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ। ਬਹੁਤ ਹੀ ਅਫਸੋਸਨਾਕ ਖਬਰ, ਪੰਜਾਬੀ ਸਿੰਗਰ Rajvir Jawanda, ਜਿਨ੍ਹਾਂ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਹੈ, ਜਿਸ ਤੋਂ ਬਾਅਦ ਜ਼ਿੰਦਗੀ ਤੇ ਮੌਤ ਦੀ ਕਸ਼ਮਕਸ਼ ਦੇ ਵਿੱਚ ਨੇ। ਉਹਨਾਂ ਦੀ ਮੌਜੂਦਾ ਸਥਿਤੀ ਕੀ ਹੈ, ਅ, ਮਨਕੀਰਤ ਔਲਖ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ ਤੇ ਉਹ ਆਪਣੇ ਮੂੰਹੋਂ ਬਿਆਨ ਕਰਨ ਡਏ ਹੈਗੇ ਹੈ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Rajvir Jawanda ਪੰਜਾਬ ਦੇ ਇੱਕ ਬਹੁਤ ਵੱਡੇ ਸਿੰਗਰ ਸੀ, ਉਹਨਾਂ ਨੂੰ ਲੈ ਕੇ ਇੱਕ ਐਸੀ ਖਬਰ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਯਾਨੀ ਡਾਕਟਰਾਂ ਨੇ ਜਿਹੜਾ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ Rajvir Jawanda ਦੀ ਕਈ ਜਗ੍ਹਾ ਤੋਂ ਯਾਨੀ ਰੀੜ੍ਹ ਦੀ ਹੱਡੀ ਟੁੱਟੀ ਹੈ ਔਰ ਦੂਜੇ ਪਾਸੇ ਬ੍ਰੇਨ ਡੈੱਡ ਹੋ ਚੁੱਕਿਆ ਸੀ। ਔਰ ਹੁਣ ਜਿਹੜੀ ਖਬਰ ਹੈ, ਡਾਕਟਰਾਂ ਨੇ ਇੱਕ ਬਹੁਤ ਵੱਡਾ ਖੁਲਾਸਾ ਮਨਕੀਰਤ ਔਲਖ ਦੇ ਸਾਹਮਣੇ ਕਰ ਦਿੱਤਾ ਹੈ ਔਰ ਮਨਕੀਰਤ ਦੇ ਮੂੰਹੋਂ ਮੈਂ ਤੁਹਾਨੂੰ ਇਹ ਖਬਰ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ। ਬਹੁਤ ਸਾਰੇ ਲੋਕ ਅਰਦਾਸਾਂ ਕਰਾ ਰਹੇ ਨੇ ਆਪਣੇ ਪੱਧਰ ਤੇ, ਯਾਨੀ ਗੁਰੂ ਘਰਾਂ ਦੇ ਵਿੱਚ ਜਾ ਕੇ Rajvir Jawanda ਬਾਰੇ ਲੋਕ ਅਰਦਾਸਾਂ ਕਰਵਾ ਰਹੇ ਨੇ। ਪਰ Rajvir Jawanda ਇੱਕ ਐਸੇ ਸਿੰਗਰ ਜਿਨ੍ਹਾਂ ਦਾ ਕੰਟਰੋਵਰਸੀ ਦੇ ਵਿੱਚ ਕਦੇ ਹੀ ਨਾਮ ਨਹੀਂ ਆਇਆ, ਪਰ ਪੰਜਾਬ ਦੇ ਬਹੁਤੇ ਲੋਕ ਨੇ ਜਿਹੜੇ Rajvir Jawanda ਨੂੰ ਬੱਚਾ ਬੱਚਾ ਯਾਨੀ ਇਸ ਵਕਤ ਇਹੀ ਕਹਿ ਰਿਹਾ ਸੀ ਕਿ ਭਾਈ Rajvir Jawanda ਵਾਸਤੇ ਕੋਈ ਚਮਤਕਾਰ ਕਰਨ ਪ੍ਰਮਾਤਮਾ ਕਿ ਉਹਨਾਂ ਦੀ ਜ਼ਿੰਦਗੀ ਬਚ ਸਕੇ। ਪਰ ਮਨਕੀਰਤ ਔਲਖ ਨੇ ਜ਼ੀਰੋ ਗਰਾਊਂਡ ਤੋਂ ਰਿਪੋਰਟ ਕੀ ਹੈ ਡਾਕਟਰਾਂ ਦੀ। ਡਾਕਟਰਾਂ ਨੇ ਇੱਕ ਬਹੁਤ ਵੱਡਾ ਖੁਲਾਸਾ ਕਰ ਦਿੱਤਾ ਕਿ Rajvir Jawanda ਬਚਣਗੇ ਜਾਂ ਨਹੀਂ ਬਚਣਗੇ। ਇਹ ਖਬਰ ਪੰਜਾਬ ਦੇ ਲੋਕਾਂ ਨੂੰ ਮੈਂ ਤੁਹਾਡੇ ਸਾਹਮਣੇ ਪਹਿਲੀ ਵਾਰ ਦਿਖਾਉਣ ਜਾ ਰਿਹਾ, ਕਿਉਂਕਿ ਜਿਹੜੇ ਮਨਕੀਰਤ ਔਲਖ ਨੇ ਉਹਨਾਂ ਨੇ ਬਿਲਕੁਲ ਜ਼ੀਰੋ ਗਰਾਊਂਡ ਤੋਂ ਜਾ ਕੇ ਪੰਜਾਬੀਆਂ ਨੂੰ ਸੁਨੇਹਾ ਦੇ ਦਿੱਤਾ Rajvir Jawanda ਬਾਰੇ, ਕਿਉਂਕਿ ਸਿੰਗਰ ਬਹੁਤ ਹੀ ਨਰਮ ਸੁਭਾਅ ਦੇ ਸੀ ਵੈਸੇ ਨਿੱਜੀ ਜ਼ਿੰਦਗੀ ਦੇ ਵਿੱਚ, ਤਾਂ ਉਹਨਾਂ ਦੇ ਵਿੱਚ ਇੱਕ ਢੱਠਾ ਵੱਜਦਾ, ਉਹਦੇ ਨਾਲ ਐਕਸੀਡੈਂਟ ਹੁੰਦਾ। ਸਾਰਿਆਂ ਨੂੰ ਤੁਸੀਂ ਖਬਰਾਂ ਇਹ ਸੁਣੀਆਂ ਹੋਣਗੀਆਂ, ਪਰ ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਦਾ ਟੁੱਟਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ, ਔਰ ਉਸ ਤੋਂ ਬਾਅਦ ਬ੍ਰੇਨ ਯਾਨੀ ਦਿਮਾਗ ਇੱਕਦਮ ਸੁੰਨ ਤੇ ਡੈੱਡ ਕਹਿ ਸਕਦੇ, ਜਿਵੇਂ ਕਿ ਕੰਮ ਨਹੀਂ ਕਰਦਾ, ਆਕਸੀਜਨ ਦਿਮਾਗ ਤੱਕ ਨਹੀਂ ਜਾ ਰਿਹਾ, ਯਾਨੀ ਇਸ ਵਕਤ ਵੈਂਟੀਲੇਟਰ ਤੇ ਨੇ। ਪਰ ਮਨਕੀਰਤ ਔਲਖ ਨੇ ਡਾਕਟਰਾਂ ਦੇ ਕੋਲੋਂ ਜਿਹੜੀ ਗੱਲਬਾਤ ਸੁਣੀ ਹੈ, ਮਨਕੀਰਤ ਔਲਖ ਨੇ ਖੁਲਾਸਾ ਕੀਤਾ ਹੈ। ਤਾਂ ਮੈਂ ਪਹਿਲੀ ਖਬਰ ਇਹ ਤੁਹਾਡੇ ਸਾਹਮਣੇ ਧਰੂੰਗਾ। ਉਸ ਤੋਂ ਬਾਅਦ ਪੰਜਾਬ ਦੀ ਸਭ ਤੋਂ ਵੱਡੀ ਖਬਰ Sukhbir Singh Badal ਨੂੰ ਲੈ ਕੇ ਔਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਆ ਰਹੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ Rajvir Jawanda ਕਿਵੇਂ ਦੀ ਸਥਿਤੀ ਦੇ ਵਿੱਚ ਨੇ, ਸੁਣ ਲਓ ਜਰਾ ਧਿਆਨ ਦੇ ਨਾਲ ਕਿ ਆਖਰ ਮਨਕੀਰਤ ਔਲਖ ਹਸਪੀਟਲ ਦੇ ਵਿੱਚ ਜਾ ਕੇ ਆਏ ਨੇ, ਉਹ ਵੈਂਟੀਲੇਟਰ ਤੇ ਨੇ, ਪਰ ਡਾਕਟਰ ਬਚਣ ਦੀ ਆਸ ਕਹਿ ਰਹੇ ਆ ਜਾਂ ਨਹੀਂ, ਸੁਣੋ।
ਮੇਰੇ ਬਾਬੇ ਅੱਗੇ ਅਰਦਾਸ ਕਰੋ ਤੇ ਇੱਕੋ ਗੱਲ ਹੀ ਕਹਿੰਦੇ ਵੀ ਚਮਤਕਾਰ ਹੀ ਹੋਵੇ, ਭਰਾ ਨੂੰ ਬਾਬਾ ਠੀਕ ਕਰੇ। ਬਾਕੀ ਯਾਰ ਕ੍ਰਿਟੀਕਲ ਆ ਬਹੁਤ, ਮੰਨ ਲਓ ਮਾਈਂਡ ਤੱਕ ਆਕਸੀਜਨ ਨਹੀਂ ਪਹੁੰਚਦੀ ਪਈ ਤੇ ਬਾਕੀ ਕ੍ਰਿਟੀਕਲ ਆ। ਸਾਰੇ ਘਰ ਘਰ ਅਰਦਾਸਾਂ ਕਰੋ ਯਾਰ, ਬਸ ਭਰਾ ਨੂੰ ਬਾਬਾ ਸਹੀ ਕਰ, ਕਿਵੇਂ ਮਰਜ਼ੀ ਕਰ।
ਜਿਵੇਂ ਅਸੀਂ ਦੇਖਦੇ ਹਾਂ ਕਿ ਕੋਈ ਕੋਈ ਕੰਟਰੋਵਰਸੀ 'ਚ ਨਹੀਂ ਕਦੇ ਆਏ, ਕੋਈ
ਕਦੇ ਨਹੀਂ ਯਾਰ, ਕਿਸੇ ਚੀਜ਼ 'ਚ ਨਹੀਂ ਯਾਰ, ਛੋਟੇ ਬੱਚੇ ਆ ਯਾਰ, ਦੋ ਨਿਆਣੇ ਆ ਹੈ ਤੇ ਨਾ।
ਉਹ ਚੀਜ਼ ਤੁਸੀਂ ਫੀਲ ਕਰ ਸਕਦੇ ਹੋ ਕਿ ਹਾਲਾਤ ਕਿਵੇਂ ਉਹ
ਨਹੀਂ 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 ਨਹੀਂ, ਬਹੁਤ ਕਿਵੇਂ ਮਰਜ਼ੀ ਵਾਹਿਗੁਰੂ ਨੂੰ ਅਰਦਾਸ ਆ, ਦਾਤਾ ਕਿਵੇਂ ਮਰਜ਼ੀ ਕਰ, ਚਮਤਕਾਰ ਕਰ, ਭਰਾ ਨੂੰ ਠੀਕ ਕਰ, ਬਸ ਹੋਰ ਕੁਛ ਨਹੀਂ ਮੇਰੇ ਕੋਈ।
ਉੱਪਰ ਬਈ ਕੀ ਹਾਲਾਤ ਨੇ, ਮਤਲਬ ਤੁਹਾਡੇ ਡਾਕਟਰਸ ਕੀ ਕਹਿ ਰਹੇ ਨੇ, ਕਿਉਂਕਿ ਹਰੇਕ ਬੰਦਾ ਅਰਦਾਸ ਕਰ ਰਿਹਾ।
ਠੀਕ ਆ, ਅਰਦਾਸ ਕਰੋ ਬਸ, ਭਲਾ ਭਲਾ ਹੋਊਗਾ ਬਸ ਕਿਵੇਂ ਮਰਜ਼ੀ। ਮੈਂ ਤਾਂ ਬਾਬੇ ਨੂੰ ਆਹੀ ਕਹਿੰਦਾ, ਬਾਬਾ ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਠੀਕ ਕਰ, ਬਸ ਠੀਕ ਕਰ।
ਗ੍ਰਹਿਣ ਜਿਹਾ ਲੱਗ ਗਿਆ ਇੰਡਸਟਰੀ ਦੇ ਨਾ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ।
ਉਹ ਯਾਰ ਇੱਕੋ ਦਮ ਤੋਂ ਯਾਰ ਦੇਖਿਆ ਨਹੀਂ ਜਾਂਦਾ ਬਾਈਕ ਐ, ਉਹ ਆਪਣਾ ਢੱਠਾ ਨਹੀਂ ਹੁੰਦਾ ਸਾਹਣ, ਤੇ ਇਹ ਤੀਜੇ ਨੰਬਰ ਤੇ ਸੀ ਬਾਈਕ ਦਾ ਨਾ, ਸਾਹਣ ਵੱਜਿਆ ਤੇ ਪ੍ਰੋਪਰ ਜਿਵੇਂ ਲੱਕ ਆਪਣਾ ਦੋ ਥਾਵਾਂ ਤੋਂ ਲੱਕ ਆਪਣਾ ਰੀੜ੍ਹ ਦੀ ਹੱਡੀ ਹਨਾ ਦੋ ਥਾਵਾਂ ਤੋਂ ਟੁੱਟੀ ਆ, ਤੇ ਇੱਥੋਂ ਮਣਕਾ ਪਿੱਛੋਂ ਕਹਿੰਦੇ ਮਣਕਾ ਟੁੱਟ ਗਿਆ, ਉਹਦੇ ਕਰਕੇ ਆਕਸੀਜਨ ਬਾਕੀ ਵੈਂਟੀਲੇਟਰ ਤੇ ਆ ਯਾਰ, ਤੇ ਵੈਂਟੀਲੇਟਰ ਤੇ ਦੋ ਅਟੈਕ ਆ ਗਏ ਆ। ਤੇ ਬਾਬਾ ਸਹੀ ਕਰੇ ਕਿਵੇਂ ਮਰਜ਼ੀ ਵੀਰੇ, ਸਾਰੇ ਅਰਦਾਸਾਂ ਕਰੋ, ਚਮਤਕਾਰ ਹੋਵੇ ਕਿਵੇਂ ਮਰਜ਼ੀ, ਬਸ ਬਾਬਾ ਠੀਕ ਕਰੇ ਯਾਰ।
ਮਨਕੀਰਤ ਔਲਖ ਨੇ ਖੁਲਾਸਾ ਕਰ ਦਿੱਤਾ ਕਿ ਭਾਈ ਵੈਂਟੀਲੇਟਰ ਤੇ ਤਾਂ ਹੈ, ਪਰ ਦੋ ਅਟੈਕ ਆ ਚੁੱਕੇ ਨੇ Rajvir Jawanda ਨੂੰ, ਯਾਨੀ ਸਥਿਤੀ ਨਾਜ਼ੁਕ ਹੈ। ਪਰਮਾਤਮਾ ਅੱਗੇ ਅਰਦਾਸ ਕਰਨ ਦੀ ਅਪੀਲ ਕੀਤੀ ਹੈ ਪੂਰੇ ਪੰਜਾਬ ਵਾਸੀਆਂ ਨੂੰ, ਕਿਉਂਕਿ ਆਪਣਾ ਇੱਕ ਪੰਜਾਬੀ ਭਰਾ, ਇੱਕ ਸਿੰਗਰ ਹੈ, ਪੰਜਾਬ ਦੀ ਧਰਤੀ ਤੋਂ ਪਤਾ ਨਹੀਂ ਕਿੰਨੇ ਕੁ ਹੀਰੇ ਇੱਥੇ ਜਨਮ ਲੈ ਕੇ ਤੇ ਪੰਜਾਬ ਦਾ ਨਾਮ ਰੌਸ਼ਨ ਕਰਕੇ ਚਲੇ ਜਾਂਦੇ ਨੇ। ਪਰ ਸਾਡੇ ਪੰਜਾਬੀਆਂ ਦਾ ਵੀ ਕਿਤੇ ਨਾ ਕਿਤੇ ਹੱਕ ਬਣਦਾ ਕਿ ਐਸੇ ਨੌਜਵਾਨਾਂ ਦੇ ਲਈ ਅਰਦਾਸ ਕਰਨੀ ਤਾਂ ਬਣਦੀ ਹੈ। ਅਸੀਂ ਵੀ ਉਮੀਦ ਕਰਦੇ ਹਾਂ ਕਿ ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਫਿਰ ਤੋਂ ਕਰ ਦੇਵੇ Rajvir Jawanda ਨੂੰ, ਤਾਂ ਕਿ ਸਾਡੀ ਇੱਕ ਇੱਕ ਪੰਜਾਬੀ ਦੀ ਦੁਆ ਉਹਦੇ ਲਈ ਇੱਕ ਚਮਤਕਾਰ ਬਣ ਕੇ ਉਹਦੇ ਲਈ ਇੱਕ ਕੰਮ ਕਰੇ ਔਰ ਉਸ ਨੂੰ ਉਸ ਬਿਸਤਰ ਤੋਂ ਖੜਾ ਕਰ ਦੇਵੇ ਜਿੱਥੇ ਅੱਜ Rajvir Jawanda ਹਸਪੀਟਲ ਦੇ ਵਿੱਚ ਪਏ ਨੇ। ਤਾਂ ਇਹੀ ਉਮੀਦ ਸਾਡੇ ਬੰਨਿਓ ਵੀ ਹੈ। ਤਾਂ ਦੂਜੇ ਪਾਸੇ ਆ ਜਾਓ ਵੀ Sukhbir Singh Badal, Punjab ਦੇ ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਖੁਲਾਸਾ ਇੱਕ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਵਰੁਣ ਸ਼ਰਮਾ ਦੇ ਨਾਮ ਦੇ ਇੱਕ ਵਿਅਕਤੀ, ਯਾਨੀ ਕਿ ਐਸਐਸਪੀ ਨੇ, ਉਹਨਾਂ ਨੂੰ ਇੱਕ ਬਹੁਤ ਵੱਡੀ ਧਮਕੀ ਦਿੰਦੇ ਨੇ। ਯਾਨੀ ਵਰੁਣ ਸ਼ਰਮਾ ਆਪਣੇ ਆਪ ਦੇ ਵਿੱਚ ਇੱਕ ਬੜੇ ਇਮਾਨਦਾਰ ਆਫੀਸਰ ਨੇ। ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਲਿਜਾਣ ਤੇ ਇੱਕ ਬਹੁਤ ਵੱਡਾ ਯੋਗਦਾਨ ਸਰਕਾਰ ਦੇ ਨਾਲ ਨਿਭਾਇਆ, ਕਿਉਂਕਿ ਇੱਕ ਚਿੱਟੇ ਦਾ ਤਸਕਰ ਸੀ। ਇਸ ਕਰਕੇ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਐਸ ਕਰਕੇ ਉਹਨਾਂ ਨੇ ਉਸ ਤੇ ਨੱਥ ਪਾ ਲਈ ਤਾਂ ਪੰਜਾਬ ਦੇ ਅੰਦਰ ਬਾਦਲਾਂ ਨੇ ਸ਼ੋਰ ਮਚਾ ਦਿੱਤਾ ਜੀ। ਕਹਿੰਦੇ ਹੁਣ ਧਮਕੀਆਂ ਦੇਣ ਤੇ ਉਤਰ ਆਏ ਨੇ ਸੁਖਬੀਰ ਸਿੰਘ ਬਾਦਲ, ਪਰ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਰੌਲਾ ਪੈ ਗਿਆ। ਕਹਿੰਦੇ ਜੀ ਜੇਕਰ ਆਮ ਬੰਦਾ ਕਿਸੇ ਨੂੰ ਧਮਕੀ ਦੇ ਦੇਵੇ ਤੇ ਫੇਰ ਪੰਜਾਬ ਦੀ ਸਰਕਾਰ ਜਾਂ ਪੰਜਾਬ ਦਾ ਪ੍ਰਸ਼ਾਸਨ ਇੱਕ ਮਿੰਟ ਤੱਕ ਉਸ ਬੰਦੇ ਨੂੰ ਨਹੀਂ ਛੱਡਦਾ। ਪਰ ਕਹਿੰਦੇ ਜੀ ਇੱਥੇ ਤਾਂ ਸੁਖਬੀਰ ਸਿੰਘ ਬਾਦਲ ਸ਼ਰੇਆਮ ਧਮਕੀ ਦੇ ਰਹੇ ਨੇ, ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਸ਼ਰੇਆਮ ਧਮਕੀਆਂ, ਔਰ ਉਸ ਤੋਂ ਬਾਅਦ ਐਸਐਸਪੀ ਵਰੁਣ ਸ਼ਰਮਾ ਨੂੰ, ਯਾਨੀ ਪੂਰੇ ਪ੍ਰਸ਼ਾਸਨ ਨੂੰ। ਅਕਸਰ ਤੁਸੀਂ ਵੇਖਿਆ ਕਿ ਪੰਜਾਬ ਦੇ ਸਾਬਕਾ ਡੀਜੀਪੀ ਨੂੰ ਡੀਜੀਪੀ ਨੂੰ ਵੀ ਧਮਕੀ ਦਿੱਤੀ ਸੀ ਇਹਨਾਂ ਪਰਿਵਾਰਾਂ ਨੇ, ਯਾਨੀ ਬਾਦਲ ਨੇ, Sukhbir Badal ਨੇ ਔਰ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ। ਪਰ ਹੁਣ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਲੋਕਾਂ ਦੇ ਉੱਤੇ ਚੜ ਗਿਆ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਹੋ ਸਕਦੀ ਹੈ, ਯਾਨੀ ਬਿਕਰਮ ਸਿੰਘ ਮਜੀਠੀਆ ਦੀ ਜਗ੍ਹਾ ਤੇ Sukhbir Badal ਜਾ ਸਕਦੇ ਨੇ। ਪੰਜਾਬ ਦੇ ਲੋਕਾਂ ਨੇ ਤਾਂ ਰੌਲਾ ਇਹ ਪਾ ਰੱਖਿਆ, ਕਹਿੰਦੇ ਮੁੱਖ ਮੰਤਰੀ ਐਕਸ਼ਨ ਕਿਉਂ ਨਹੀਂ ਕਰਦਾ, ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਧੱਕ ਦਿੱਤਾ ਹੈ, ਇਸ ਤੇ ਐਲੀਗੇਸ਼ਨ ਨਹੀਂ ਲੱਗਦੇ। ਕਦੇ ਮੁੱਖ ਮੰਤਰੀ ਨੂੰ ਪਾਗਲ ਕਿਹਾ ਜਾਂਦਾ, ਕਦੇ ਕੁਛ ਕਹਿੰਦੇ ਨੇ। ਫਿਰ ਤਾਂ ਇਹਦਾ ਮਤਲਬ ਇਹ ਹੈ ਵੀ ਸਰਕਾਰ ਬਾਦਲਾਂ ਦੀ ਹੈ, ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨਹੀਂ ਹੈਗੇ, ਯਾਨੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੈਗੀ ਪੰਜਾਬ ਦੇ ਅੰਦਰ। ਪੰਜਾਬ ਦੇ ਵਿੱਚ ਰਾਜ ਅੱਜ ਵੀ ਬਾਦਲਾਂ ਦਾ ਚੱਲ ਰਿਹਾ, ਇਹ ਪੰਜਾਬ ਦੇ ਲੋਕ ਕਹਿ ਰਹੇ ਨੇ। ਤਾਂ ਮੁੱਖ ਮੰਤਰੀ ਨੂੰ ਅਪੀਲ ਹੈ, ਕੋਈ ਵੀ ਬੰਦਾ ਗੈਰ ਕਾਨੂੰਨੀ ਗੱਲ ਕਰਦਾ ਜਾਂ ਗੈਰ ਕਾਨੂੰਨੀ ਕੋਈ ਕੰਮ ਕਰਦਾ, ਉਹਨੂੰ ਚੱਕ ਕੇ ਅੰਦਰ ਧੱਕੋ। ਚਾਹੇ ਇਹ ਸੁਖਬੀਰ ਸਿੰਘ ਬਾਦਲ ਨੇ ਖੁਦ ਕਿਹਾ, ਕਹਿੰਦਾ ਚਾਹੇ ਬੰਦਾ ਪ੍ਰਾਈਵੇਟ ਹੈ ਚਾਹੇ ਬੰਦਾ ਸਰਕਾਰੀ ਹੈ, ਪਰ ਇਹ ਤਾਂ ਸਰਕਾਰੀ ਵੀ ਹੈ ਨਹੀਂ, ਪ੍ਰਾਈਵੇਟ ਹੀ ਹੈ, ਤਾਂ ਇਹਨਾਂ ਨੂੰ ਚੱਕ ਕੇ ਅੰਦਰ ਕਿਉਂ ਨਹੀਂ ਦਿੰਦੀ ਸਰਕਾਰ? ਪੰਜਾਬ ਦੇ ਅੰਦਰ ਮਾਹੌਲ ਖਰਾਬ ਹੋ ਰਿਹਾ, ਪੰਜਾਬ ਨੂੰ ਬਰਬਾਦ ਕਰਨ ਵਾਲੀ ਪਾਰਟੀ ਅਕਾਲੀ ਦਲ ਔਰ ਇਹਨਾਂ ਦੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ, ਇਹਨਾਂ ਦਾ ਬਿਕਰਮ ਸਿੰਘ ਮਜੀਠੀਆ ਖੁਦ ਵੱਡੇ ਪੱਧਰ ਦੇ ਉੱਤੇ ਮੋਢੀ ਪੰਜਾਬ ਨੂੰ ਬਰਬਾਦ ਕਰਨ ਦੇ ਲਈ। ਇਸ ਕਰਕੇ ਅਪੀਲ ਪੰਜਾਬ ਦੇ ਮੁੱਖ ਮੰਤਰੀ ਨੂੰ ਆ, ਇਹੋ ਜਿਹੇ ਬੰਦਿਆਂ ਨੂੰ ਜੇਲ੍ਹਾਂ ਦੇ ਅੰਦਰ ਧੱਕਣਾ ਚਾਹੀਦਾ, ਕਿਉਂਕਿ ਪੰਜਾਬ ਦੀ ਜਨਤਾ ਅਟਰੈਕਟ ਹੋ ਜਾਂਦੀ ਹੈ ਜਦੋਂ ਕੋਈ ਗੰਦੀ ਸ਼ਬਦਾਵਲੀ ਦਾ ਯੂਜ਼ ਕਰਦੇ ਨੇ। ਕਈ ਲੋਕ ਇਹਨਾਂ ਦੇ ਭੜਕਾਵਿਆਂ ਦੇ ਵਿੱਚ ਆ ਕੇ ਉਸ ਗੱਲ ਨੂੰ ਸੱਚ ਸਮਝਣ ਲੱਗ ਜਾਂਦੇ ਨੇ, ਪਰ ਪ੍ਰਸ਼ਾਸਨ ਪੰਜਾਬ ਦਾ ਆਪਣੇ ਪੱਧਰ ਦੇ ਉੱਤੇ ਅਸਲੀਅਤ ਦੇ ਵਿੱਚ ਜੇ ਗੱਲ ਕਰੀਏ ਤਾਂ ਕੰਮ ਕਰ ਰਿਹਾ, ਬਹੁਤ ਵੱਡੇ ਐਕਸ਼ਨ ਕਰ ਰਿਹਾ। ਇਹਨਾਂ ਨੂੰ ਹੁਣ ਚਿੜ ਲੱਗ ਰਹੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਵੱਡੇ ਵੱਡੇ ਐਕਸ਼ਨ ਕਰ ਰਿਹਾ ਤੇ ਨਾਲ ਸਾਡੇ ਤੇ ਕਰ ਰਿਹਾ, ਇਸ ਕਰਕੇ ਬਾਦਲ ਚਿੜ ਗਏ ਨੇ। ਬਿਕਰਮ ਸਿੰਘ ਮਜੀਠੀਆ ਦਾ ਕਰਕੇ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀਆਂ ਦੇਣ ਤੇ ਉਤਰਿਆ ਨੇ। ਤਾਂ ਹੁਣ ਕਹਿੰਦੇ ਜੀ ਸਰਕਾਰ ਕਿਸੇ ਵੇਲੇ ਵੀ Sukhbir Badal ਨੂੰ ਗ੍ਰਿਫਤਾਰ ਕਰ ਸਕਦੇ ਨੇ। ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਪੰਜਾਬੀ ਸਿੰਗਰ Rajvir Jawanda, ਜਿਨ੍ਹਾਂ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਉਹ ਜ਼ਿੰਦਗੀ ਤੇ ਮੌਤ ਦੀ ਜੰਗ ਲੜਨ ਡਏ ਹੈਗੇ ਹੈ, ਕਿਉਂਕਿ ਇਹ ਜਿਹੜਾ ਐਕਸੀਡੈਂਟ ਸੀ ਇੰਨਾ ਭਿਆਨਕ ਸੀਗਾ ਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਜਿਹੜੀ ਹੈ ਦੋ ਜਗ੍ਹਾ ਤੋਂ ਟੁੱਟ ਗਈ ਹੈ, ਧੌਣ ਦੇ ਮਣਕਾ ਵੀ ਜਿਹੜਾ ਵਾ ਉਹ ਟੁੱਟ ਗਿਆ ਹੈਗਾ ਵੈ ਔਰ ਇਸ ਟਾਈਮ ਉਹ ਵੈਂਟੀਲੇਟਰ ਦੇ ਉੱਤੇ ਹੈ। ਵੈਂਟੀਲੇਟਰ ਦੇ ਉੱਤੇ ਮਸਨੂਈ ਸਾਂਸ ਜਿਹੜੀ ਹੈ ਦਿੱਤੀ ਜਾਣ ਡਈ ਹੁੰਦੀ ਹੈ। ਜਿਹੜੀ ਬਾਡੀ ਹੈ ਉਹ ਇਸ ਸਥਿਤੀ 'ਚ ਨਹੀਂ ਹੁੰਦੀ ਕਿ ਆਪਣੇ ਆਪ ਜਿਹੜਾ ਵੈ ਉਹ ਮੈਨੇਜ ਕਰ ਸਕੇ ਔਰ ਉਸੇ ਵੈਂਟੀਲੇਟਰ ਦੇ ਉੱਤੇ ਉਹਨਾਂ ਨੂੰ ਇਸ ਦੌਰਾਨ ਦੋ ਹਾਰਟ ਅਟੈਕ ਵੀ ਆ ਚੁੱਕੇ ਹੈ। ਇਹ ਜਿਹੜੇ ਹੈ ਇਹਨਾਂ ਦੀ ਜਿਹੜੀ ਕਰੰਟ ਜਿਹੜੀ ਉਹਨਾਂ ਦੀ ਹਾਲਤ ਹੈ, ਇਸ ਦੇ ਬਾਰੇ ਮਨਕੀਰਤ ਔਲਖ ਨੇ ਦੱਸਿਆ ਹੈਗਾ ਵੈ ਔਰ ਉਹਨਾਂ ਨੇ ਜਿਹੜੀ ਵੱਡੇ ਪੈਮਾਨੇ 'ਤੇ ਜਿਹੜੀ ਬਾਰ-ਬਾਰ ਗੱਲ ਕਹੀ ਹੈ, ਉਹ ਇਹੀ ਕਹੀ ਹੈ ਸਾਰਿਆਂ ਨੂੰ ਕਿ ਅਰਦਾਸ ਕਰੋ, ਕਿਉਂਕਿ ਪਰਮਾਤਮਾ ਅਗਰ ਆਪਣੀ ਮਿਹਰ ਕਰੇ, ਵਾਹਿਗੁਰੂ ਆਪਣੀ ਮਿਹਰ ਕਰੇ, ਰੱਬ ਆਪਣੀ ਰਹਿਮਤ ਕਰੇ ਤੇ ਯਕੀਨਨ ਉਹ ਬਚ ਸਕਦਾ ਹੈ, ਕਿਉਂਕਿ ਹਰ ਚੀਜ਼ ਜਿਹੜੀ ਹੈ ਰੱਬ ਸੋਹਣੇ ਦੀ ਰਹਿਮਤ ਦੇ ਨਾਲ ਠੀਕ ਹੋ ਸਕਦੀ ਹੈਗੀ ਹੈ। ਔਰ ਪੰਜਾਬੀਆਂ ਦਾ ਇਹ ਫਰਜ਼ ਬਣਦਾ ਹੈਗਾ ਵੈ ਕਿ ਇਹੋ ਜਿਹੇ ਹੀਰੇ ਅਨਮੋਲ ਨੌਜਵਾਨ ਜਿਹੜੇ ਕਿ ਪੰਜਾਬ ਦੀ ਧਰਤੀ 'ਤੇ ਪੈਦਾ ਹੁੰਦੇ ਹੈ ਔਰ ਪੰਜਾਬ ਦਾ ਨਾਮ ਰੋਸ਼ਨ ਕਰਦੇ ਹੈਗੇ ਹੈ, ਇਹ ਕੁਦਰਤ ਦਾ ਤੋਹਫਾ ਹੁੰਦਾ ਵੈ ਉਸ ਜਗ੍ਹਾ ਵਾਸਤੇ ਔਰ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਸ ਟਾਈਮ ਮਨੋਂ ਜਿਹੜਾ ਵੈ Rajvir Jawanda ਵਾਸਤੇ ਦੁਆ ਕੀਤੀ ਜਾਵੇ ਤਾਂ ਕਿ ਇਸ ਟਾਈਮ ਉਹ ਜਿਹੜੇ ਆ ਜਲਦ ਤੋਂ ਜਲਦ ਸਿਹਤਯਾਬ ਹੋਣ। ਉਹਨਾਂ ਦੇ ਜਿਹੜਾ ਭਿਆਨਕ ਐਕਸੀਡੈਂਟ ਹੋਇਆ ਵਾ ਉਹਦੇ ਵਿੱਚ ਰੱਬ ਉਹਨਾਂ ਨੂੰ ਜ਼ਿੰਦਗੀ ਦੇਵੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।